hanji bai, ਕੀ ਹਾਲ ਚਾਲ? ਵੀਡੀਓ 'ਚ ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਚਲਦੀ ਚਲਦੀ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ WhatsApp groups ਦੇ ਵਿੱਚ, Facebook ਤੇ ਸ਼ੇਅਰ ਕਰ ਦਿਓ। ਉਦੋਂ ਤੱਕ ਆਪਾਂ ਗੱਲ ਤੇ ਚਾਨਣਾ ਪਾਉਣੇ ਆ ਕਿ ਕੀ ਗੱਲ ਆ। ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਣਾ ਕਿ ਪੰਜਾਬ ਸਰਕਾਰ ਨੇ ਐਸਸੀ ਭਾਈਚਾਰੇ ਨਾਲ ਕੀਤਾ ਮਜ਼ਾਕ। ਇਹ ਮਜ਼ਾਕ ਕਿਵੇਂ ਕੀਤਾ ਗਿਆ? ਨਾਲ ਥੰਬਨੇਲ ਤੇ ਇੱਕ ਪੋਸਟਰ ਵੀ ਲੱਗਿਆ ਹੋਇਆ ਹੈ, ਜਿਹ 'ਚ ਭਗਵੰਤ ਮਾਨ ਸਰਕਾਰ ਨੇ ਕਿਹਾ ਹੈ ਕਿ ਅਸੀਂ ਵਛੜੇ ਪਿਛੜੇ ਹੋਏ ਵਰਗਾਂ ਦਾ, ਐਸਸੀ ਭਾਈਚਾਰੇ ਦਾ ਮਾਨ ਸਨਮਾਨ ਵਧਾ ਦਿੱਤਾ। ਉਹ ਮਾਨ ਸਨਮਾਨ ਹੁਣ ਸਰਕਾਰ ਨੇ ਕਿਵੇਂ ਵਧਾਇਆ? ਉਹ ਮਾਨ ਸਨਮਾਨ ਸਰਕਾਰ ਨੇ ਵਧਾਇਆ ਕਿ ਸੰਤਾਲੀ ਸੌ ਸਤਾਈ ਪਰਿਵਾਰਾਂ ਦਾ, ਸੰਤਾਲੀ ਸੌ ਸਤਾਈ ਬੰਦਿਆਂ ਦਾ, ਜਿਹੜੇ ਐਸਸੀ ਭਾਈਚਾਰੇ ਨਾਲ, ਜਿਹੜੇ ਸ਼ਡਿਊਲ ਕਾਸਟ ਨਾਲ ਸੰਬੰਧ ਰੱਖਦੇ ਆ, ਪਛੜੇ ਹੋਏ ਭਾਈਚਾਰੇ ਨਾਲ, ਅੱਛਾ, ਉਹਨਾਂ ਦਾ ਮਾਨ ਸਨਮਾਨ ਕਿਵੇਂ ਵਧਾਇਆ ਸਰਕਾਰ ਨੇ ਕਿ ਉਹਨਾਂ ਦੇ ਅਠਾਹਠ ਕਰੋੜ ਕਰਜ਼ਾ ਜਿਹੜਾ ਉਹਨਾਂ ਸਿਰ ਸੀ ਉਹ ਮਾਫ ਕਰਤਾ। ਅਠਾਹਠ ਕਰੋੜ। ਤੁਹਾਨੂੰ ਇਹ ਲੱਗ ਰਿਹਾ ਹੋਣਾ ਕਿ ਅਠਾਹਠ ਕਰੋੜ ਕਰਕੇ ਕੀ ਖਾਸ ਕਰਤਾ, ਪਰ ਇਹ ਮਾਨ ਸਰਕਾਰ ਦੇ ਲਈ ਖਾਸ ਕੰਮ ਹੀ ਆ। ਜੇ ਆਪਾਂ ਐਸਟੀਮੇਟ ਲਾਈਏ ਕਿ ਪੰਜਾਬ ਦੇ ਪਿੰਡ ਕਿੰਨੇ ਨੇ, ਲਗਭਗ ਤੇਰਾਂ ਹਜ਼ਾਰ ਪਿੰਡ ਨੇ ਪੰਜਾਬ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹ ਵੇਖੀਏ ਕਿ ਇਹ ਕਰਜ਼ਾ ਕਿੰਨਿਆਂ ਦਾ ਮਾਫ ਕੀਤਾ, ਤਾਂ ਸੰਤਾਲੀ ਸੌ ਸਤਾਈ ਲੋਕਾਂ ਦਾ ਕਰਜ਼ਾ ਮਾਫ ਕੀਤਾ, ਜਾਣੀ ਕਿ ਤਿੰਨ ਪੌਣੇ ਤਿੰਨ ਪਿੰਡਾਂ ਦਾ, ਤਿੰਨ ਪਿੰਡਾਂ ਦਾ ਇੱਕ ਬੰਦਾ ਐਸਸੀ ਭਾਈਚਾਰੇ ਦਾ, ਮਜ਼ਦੂਰ ਵਰਗ ਦਾ, ਉਹ ਕੱਢ ਕੇ ਉਹਦਾ ਕਰਜ਼ਾ ਮਾਫ ਕੀਤਾ ਸਰਕਾਰ ਨੇ। ਹੁਣ ਕਰਜ਼ਾ ਕਿੰਨਾ ਮਾਫ ਕੀਤਾ? ਅਠਾਹਠ ਕਰੋੜ। ਅਠਾਹਠ ਕਰੋੜ ਕਰਜ਼ਾ ਮਾਫ ਕਰਕੇ ਸਰਕਾਰ, ਪੱਕੀ ਗੱਲ ਹੈ, ਤੁਸੀਂ ਵੇਖ ਲਿਓ ਫਲੈਕਸਾਂ ਲੱਗਣਗੀਆਂ, ਪੋਸਟਰ ਤੇ ਰੀਲਾਂ ਤਾਂ ਹੁਣ ਵਾਇਰਲ ਹੋਣ ਲੱਗ ਹੀ ਗਏ, ਆਉਂਦੇ ਦਿਨਾਂ 'ਚ ਇਸ ਦੀਆਂ ਫਲੈਕਸਾਂ ਵੀ ਲੱਗ ਜਾਣਗੀਆਂ। ਤੁਸੀਂ ਆਪਦੇ ਗਲੀ ਮੁਹੱਲਿਆਂ ਦੇ, ਆਪਦੇ ਪਿੰਡਾਂ ਸ਼ਹਿਰਾਂ ਦੇ ਤੇ ਆਪਣੀਆਂ ਸੜਕਾਂ ਤੇ, ਜਿਹੜੀਆਂ ਆਹ ਫੋਰ ਲੇਨ ਸੜਕਾਂ ਨੇ ਵੱਡੀਆਂ, ਇਹਨਾਂ ਤੇ ਸੜਕਾਂ ਤੇ ਵੀ ਤੁਸੀਂ ਵੇਖ ਲਓਗੇ ਕਿ ਫਲੈਕਸ ਲੱਗੇ ਵੇ ਹੋਣਗੇ, ਮਾਨ ਸਰ ਮਾਨ ਸਰਕਾਰ ਨੇ ਵਧਾਇਆ ਸ਼ਡਿਊਲ ਕਾਸਟ ਭਾਈਚਾਰੇ ਦਾ ਮਾਨ ਸਨਮਾਨ। ਹੁਣ ਇਹ ਮਾਨ ਸਨਮਾਨ ਤਾਂ ਵਧਾਤਾ ਸਰਕਾਰ ਨੇ, ਪਰ ਅਠਾਹਠ ਕਰੋੜੀ ਤੇ ਇਸ ਤੋਂ ਵੱਧ ਤੁਸੀਂ ਵੇਖ ਲਓਗੇ। ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਪੋਸਟਰਾਂ ਤੇ ਫਲੈਕਸਾਂ ਤੇ ਸਰਕਾਰ ਅਠਾਹਠ ਕਰੋੜ ਤੋਂ ਵੱਧ ਖਰਚ ਕਰ ਦੂ, ਕਿਉਂਕਿ ਇਸ ਦੀਆਂ ਪਿਛਲੀਆਂ ਉਦਾਹਰਨਾਂ ਨੇ। ਆਪਾਂ ਕੋਈ ਇਹ ਊਂ ਨਹੀਂ ਕਹਿ ਰਹੇ ਵੀ ਯਾਰ ਊਂ ਸਰਕਾਰ ਦਾ ਹਰ ਗੱਲ ਦੇ ਵਿੱਚ ਵਿਰੋਧ ਹੀ ਕਰਨਾ ਹੁੰਦਾ। ਆਪਾਂ ਬਿਲਕੁਲ ਵਿਰੋਧ ਕਰਨ ਵਾਲੇ ਬੰਦੇ ਨਹੀਂ, ਜਿਹੜੇ ਕੰਮ ਸਰਕਾਰ ਨੇ ਚੰਗੇ ਕੀਤੇ ਨੇ ਉਹ ਵੀ ਆਪਾਂ ਗੱਲ ਕਰਦੇ ਹੀ ਹੁੰਨੇ ਆ ਉਹਨਾਂ ਦੇ ਵੀ। ਪਰ ਇਹ ਹੁਣ ਪਿਛਲੇ ਹੁਣ ਤੋਂ ਚਾਰ ਸਾਲ ਪਹਿਲਾਂ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਇਹ ਕਿਹਾ ਸੀ ਕਿ ਅਸੀਂ ਇੱਕ ਦਵਾਈ ਲੈ ਆਂਦੀ ਹੈ ਜੀ, ਜਿਹੜੀ ਪਰਾਲੀ ਦੇ ਉੱਤੇ ਛਿੜਕਿਆ ਕਰਾਂਗੇ, ਪਰਾਲੀ ਐਨ ਪੂਰੀ ਮਿੱਟੀ ਦੇ ਵਿੱਚ ਰਲ ਜਾਇਆ ਕਰਨੀ ਹੈ, ਮਿਲ ਜਾਇਆ ਕਰਨੀ ਹੈ, ਤੁਹਾਨੂੰ ਸਪਰੇਅ ਕਰਨ ਦੀ ਲੋੜ ਨਹੀਂ ਪੈਣੀ, ਤੁਹਾਨੂੰ ਅੱਗ ਲਾਉਣ ਦੀ ਲੋੜ ਨਹੀਂ ਪੈਣੀ, ਸਪਰੇਅ ਕਰ ਦਿਆਂਗੇ ਦਵਾਈ ਦੀ। ਅੱਛਾ, ਉਸ ਤੋਂ ਬਾਅਦ ਕੀ ਹੋਇਆ? ਜਦੋਂ ਆਪਣੇ ਪੰਜਾਬ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗਾਂ ਲੱਗਣ ਲੱਗੀਆਂ ਤੇ ਲੋਕਾਂ ਨੇ ਕਿਹਾ ਵੀ ਭਾਈ ਲੈ ਕੇ ਆਓ ਉਹ ਜਿਹੜੀ ਤੁਸੀਂ ਕਹਿੰਦੇ ਸੀ ਦਵਾਈ, ਜਿਹਦੀ ਸਪਰੇਅ ਕੀਤੇ ਨਾਲ ਮਿੱਟੀ 'ਚ ਮਿਲ ਜਾਣੀ ਆ ਪਰਾਲੀ, ਤਾਂ ਅੱਗੋਂ ਜਵਾਬ ਮਿਲਿਆ ਸਰਕਾਰ ਦਾ ਕਿ ਭਾਈ ਉਹ ਤਾਂ ਜਿਹੜੀ ਦਵਾਈ ਹੈ ਉਹ ਤਾਂ ਮਹੀਨਾ ਰੱਖਣਾ ਪੈਂਦੀ ਆ ਪਰਾਲੀ, ਜਦੋਂ ਛਿੜਕਤੀ ਤੁਸੀਂ ਦਵਾਈ ਪਰਾਲੀ ਤੇ ਤਾਂ ਉਹ ਮਹੀਨਾ ਰੱਖਣੀ ਪਊਗੀ। ਜਾਣੀ ਕਿ ਉਥੋਂ ਭੱਜ ਗਈ ਸਰਕਾਰ। ਪਰ ਉਹ ਜਿਹੜੀ ਸੀਗੀ ਐਡ, ਚਾਲੀ ਲੱਖ ਰੁਪਏ ਦੀ ਤਾਂ ਉਹ ਦਵਾਈ ਬਣੀ ਸੀ ਤੇ ਚਾਰ ਕਰੋੜ ਰੁਪਈਆ ਉਸ ਦੀ ਐਡ ਤੇ ਲਗਾ ਦਿੱਤਾ ਗਿਆ ਸੀ। ਇਹ ਕੰਮ ਹੋਇਆ ਸੀ ਉਦੋਂ। ਇਸੇ ਗੱਲੋਂ ਕਹਿ ਰਹੇ ਆ ਕਿ ਅਠਾਹਠ ਕਰੋੜ ਤੋਂ ਵੱਧ ਦੀ ਸਰਕਾਰ ਨੇ ਮਸ਼ਹੂਰੀ ਕਰ ਦੇਣੀ ਆ। ਛੱਡੋ ਪੋਸਟਰਾਂ ਨੂੰ, ਛੱਡੋ ਫਲੈਕਸਾਂ ਨੂੰ, ਛੱਡੋ ਸੋਸ਼ਲ ਮੀਡੀਆ ਨੂੰ, ਛੱਡੋ ਸਭ ਕਾਸੇ ਨੂੰ ਛੱਡ ਦਿਓ ਜਿਹੜੀਆਂ ਤੁਸੀਂ ਮਸ਼ਹੂਰੀਆਂ ਹੋਰ ਕਾਸੇ ਤੇ ਵੇਹਨੇ ਹੋ। ਕੱਲੀਆਂ ਅਖਬਾਰਾਂ ਦੀਆਂ ਮਸ਼ਹੂਰੀਆਂ ਤੇ ਮਾਨ ਸਰਕਾਰ ਇੱਕ ਸਾਲ ਦਾ ਇੱਕ ਸੌ ਤੀਹ ਕਰੋੜ ਦੇ ਕਰੀਬ ਖਰਚ ਕਰਦੀ ਹੈ, ਇੱਕ ਸੌ ਉਨੱਤੀ ਕਰੋੜ ਤੋਂ ਉੱਤੇ, ਤੇ ਮਜ਼ਦੂਰਾਂ ਦਾ ਅਠਾਹਠ ਕਰੋੜ ਰੁਪਈਆ ਮਾਫ ਕਰਕੇ ਉਹਨਾਂ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ। ਮਜ਼ਦੂਰਾਂ ਦੇ ਮਜ਼ਦੂਰਾਂ ਦੇ ਸਿਰ ਕਰਜ਼ਾ ਹੈ ਕਿੰਨਾ? ਮਜ਼ਦੂਰਾਂ ਦੀਆਂ ਕਦੇ ਤੁਸੀਂ ਜਥੇਬੰਦੀਆਂ ਨੂੰ ਪੁੱਛਿਆ? ਉਹਨਾਂ ਨੇ ਬਥੇਰਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੇ ਇਹ ਮੁੱਦੇ ਨੇ ਜੀ, ਸਾਡੇ ਇਹ ਮੁੱਦੇ ਸਹੀ ਕੀਤੇ ਜਾਣ, ਸਾਡਾ ਹੱਲ ਕੀਤਾ ਜਾਵੇ, ਸਾਨੂੰ ਕੋਈ ਸੁੱਖ ਦਾ ਸਾਹ ਦਿੱਤਾ ਜਾਵੇ। ਸਭ ਤੋਂ ਵੱਧ ਇਸ ਟਾਈਮ ਜੇ ਕੋਈ ਖੁਦਕੁਸ਼ੀ ਕਰ ਰਿਹਾ, ਉਹ ਮਜ਼ਦੂਰ ਵਰਗ ਕਰ ਰਿਹਾ ਹੈ, ਐਸਸੀ ਭਾਈਚਾਰਾ ਕਰ ਰਿਹਾ, ਜਿਨ੍ਹਾਂ ਦਾ ਤੁਸੀਂ ਮਾਨ ਸਨਮਾਨ ਵਧਾਉਣ ਲਈ ਚੱਲੇ ਹੋਏ ਹੋ ਮਾਨ ਸਾਹਿਬ। ਤੇ ਉਹ ਐਸਸੀ ਭਾਈਚਾਰਾ ਕਰਜ਼ਈ ਕਿੰਨਾ? ਪੰਜਾਬ ਦੇ ਛੇ ਲੱਖ ਪਰਿਵਾਰਾਂ ਦੇ ਵਿੱਚੋਂ ਚੁਰਾਸੀ ਪਰਸੈਂਟ ਪਰਿਵਾਰ ਮਜ਼ਦੂਰ ਭਾਈਚਾਰੇ ਦੇ, ਐਸਸੀ ਭਾਈਚਾਰੇ ਦੇ ਉਹ ਨੇ ਜਿਹੜੇ ਕਰਜ਼ਈ ਨੇ, ਤੇ ਕਰਜ਼ਾ ਉਹਨਾਂ ਦੇ ਸਿਰ ਪੰਜਾਬ ਖੇਤ ਮਜ਼ਦੂਰ ਯੂਨੀਅਨ, ਜੋ ਪੰਜਾਬ ਦੇ ਵਿੱਚ ਕੰਮ ਕਰਦੀ ਆ, ਖੇਤਾਂ ਦੇ ਮਜ਼ਦੂਰਾਂ ਦੇ ਲਈ ਲੜਦੀ ਆ, ਐਸਸੀ ਭਾਈਚਾਰੇ ਲਈ ਲੜਦੀ ਆ, ਜੂਝਦੀ ਆ, ਉਸ ਜਥੇਬੰਦੀ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਵੇ ਕੀਤਾ, ਆਪਦੇ ਤੌਰ ਤੇ ਸਰਵੇ ਕੀਤਾ, ਸਰਕਾਰ ਨੇ ਤਾਂ ਨਹੀਂ ਕੀਤਾ। ਸਰਕਾਰ ਨੇ ਕਦੇ ਜ਼ਰੂਰੀ ਨਹੀਂ ਸਮਝਿਆ ਕਿ ਇਹੋ ਜਿਹਾ ਸਰਵੇ ਮਜ਼ਦੂਰਾਂ ਤੇ ਵੀ ਕੀਤਾ ਜਾਵੇ ਕਿ ਉਹਨਾਂ ਦੀ ਜਾਨ ਕਿੰਨੀ ਕੁ ਔਖੀ ਆ। ਅੱਛਾ, ਉਸਨੇ ਖੇਤ ਮਜ਼ਦੂਰ ਜਥੇਬੰਦੀ ਨੇ ਉਹਦਾ ਸਰਵੇ ਕੀਤਾ ਤੇ ਉਸ ਸਰਵੇ ਦੇ ਵਿੱਚ ਇਹ ਨਿਕਲਿਆ ਵੀ ਛੇ ਲੱਖ ਪਰਿਵਾਰਾਂ ਦੇ ਪਰਿਵਾਰਾਂ ਦੇ ਵਿੱਚੋਂ ਚੁਰਾਸੀ ਪਰਸੈਂਟ ਪਰਿਵਾਰਾਂ ਦੇ ਸਿਰ ਤੇ ਕਰਜ਼ਾ ਗਾ। ਅੱਛਾ, ਉਹ ਕਰਜ਼ਾ ਹੈ ਕਿੰਨਾ? ਉਸ ਟਾਈਮ ਹੁਣ ਤੋਂ ਅੱਠ ਸਾਲ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਕਰਜ਼ਾ ਇਕਾਨਵੇਂ ਹਜ਼ਾਰ ਤੋਂ ਉੱਤੇ ਸੀ ਇੱਕ ਬੰਦੇ ਦੇ ਸਿਰ ਤੇ, ਇੱਕ ਪਰਿਵਾਰ ਦੇ ਸਿਰ ਤੇ ਇਕਾਨਵੇਂ ਹਜ਼ਾਰ ਤੋਂ ਉੱਤੇ ਕਰਜ਼ਾ ਸੀ। ਤੇ ਅੱਠ ਸਾਲਾਂ ਦੇ ਵਿੱਚ ਉਸ ਦਾ ਵਿਆਜ ਲਾ ਲਓ, ਹੋਰ ਲਾ ਲਓ, ਕਿੰਨਾ ਵੱਧ ਗਿਆ ਹੋਣਾ। ਤੇ ਮਜ਼ਦੂਰ ਭਾਈਚਾਰਾ ਤਾਂ ਇੱਕ ਬੰਦੇ ਦਾ ਕਰਜ਼ਾਈ ਵੀ ਨਹੀਂ, ਜਿਵੇਂ ਆਪਣੇ ਕਿਸਾਨੀ ਕਹਿ ਦਿੰਦੇ ਆ ਆਪਾਂ ਕਿ ਬੈਂਕਾਂ ਦੀ ਕਰਜ਼ਾਈ ਆ, ਸ਼ਾਹੂਕਾਰਾਂ ਦੀ ਕਰਜ਼ਾਈ ਆ, ਤੇ ਬੈਂਕਾਂ ਦੀ ਬਸ ਬੈਂਕ ਬੈਂਕਾਂ ਤੇ ਆੜ੍ਹਤੀਆਂ ਦੀ, ਸ਼ਾਹੂਕਾਰਾਂ ਦੀ, ਇਹਨਾਂ ਦੀ ਕਰਜ਼ਾਈ ਹੁੰਦੀ ਆ। ਪਰ ਮਜ਼ਦੂਰ ਵਰਗ ਇਹੋ ਜਿਹਾ ਜਿਹੜਾ ਹਰ ਵਰਗ ਦਾ ਕਰਜ਼ਾਈ ਹੋਇਆ ਪਿਆ। ਦੁਕਾਨਦਾਰ ਦਾ ਉਹ ਕਰਜ਼ਈ ਆ, ਬੈਂਕ ਦਾ ਉਹ ਕਰਜ਼ਈ ਆ, ਮਲਟੀਨੈਸ਼ਨਲ ਜਿਹੜੀਆਂ ਆਹ ਬਜਾਜ ਵਰਗੀਆਂ ਫਾਈਨਾਂਸ ਕੰਪਨੀਆਂ ਫਿਰਦੀਆਂ ਨੇ, ਇਹਨਾਂ ਦਾ ਉਹ ਕਰਜ਼ਈ ਆ। ਹਰ ਫਾਈਨਾਂਸ ਕੰਪਨੀਆਂ ਦਾ ਹਾਲ ਮਾਨ ਸਾਹਿਬ ਇਹੋ ਜਿਹਾ ਪੰਜਾਬ ਦੇ ਵਿੱਚ ਕਿ ਆਉਂਦੀਆਂ ਨੇ, ਮੋਟੇ ਵਿਆਜ ਲਾਉਂਦੀਆਂ ਨੇ ਮਜ਼ਦੂਰਾਂ ਤੇ, ਤੇ ਮੋਟੇ ਵਿਆਜ ਜਦੋਂ ਉਹਨਾਂ ਤੋਂ ਮੁੜਦੇ ਨਹੀਂ ਤਾਂ ਕਦੇ ਉਹਨਾਂ ਦੀ ਫਰਿੱਜ ਚੱਕ ਕੇ ਲੈ ਗਏ, ਕਦੇ ਉਹਨਾਂ ਦਾ ਕੂਲਰ ਚੱਕ ਕੇ ਲੈ ਗਏ, ਕਦੇ ਉਹਨਾਂ ਦੀ ਮੱਝ ਖੋਲ ਕੇ ਲੈ ਗਏ। ਇਹ ਕੰਮ ਹੁੰਦਾ ਉਹਨਾਂ ਦੇ ਘਰਾਂ ਦੀਆਂ ਕੁਰਕੀਆਂ ਹੋ ਜਾਂਦੀਆਂ। ਤੇ ਤੁਸੀਂ ਉਹਨਾਂ ਦੇ ਹਾਲਾਤ ਜੇ ਸੱਚਮੁੱਚ ਸੁਧਾਰਨਾ ਚਾਹੁੰਦੇ ਹੋ, ਇਦਾਂ ਦੇ ਪਹਿਲਾਂ ਤਾਂ ਮਜ਼ਾਕ ਕਰਨੇ ਬੰਦ ਕਰੋ। ਫਿਰ ਤੁਸੀਂ ਮਜ਼ਦੂਰ ਜਥੇਬੰਦੀਆਂ ਦੇ ਜਿਹੜੇ ਸਰਵੇ ਕੀਤੇ ਹੋਏ ਨੇ ਉਹਨਾਂ ਨਾਲ ਬੈਠੋ, ਉਹਨਾਂ ਨਾਲ ਗੱਲ ਕਰੋ ਕਿ ਭਾਈ ਆਪਾਂ ਕਿੱਦਾਂ ਇਹਨੂੰ ਹੱਲ ਕਰ ਸਕਦੇ ਹਾਂ। ਤੁਸੀਂ ਹੱਲ ਕਰਨ ਵਾਲੇ ਪਾਸੇ ਤੁਰੋਗੇ, ਹੱਲ ਬਹੁਤ ਨਿਕਲਣਗੇ। ਪਰ ਇਦਾਂ ਦੇ ਮਜ਼ਾਕ ਹੁਣ ਇਹ ਜਦੋਂ ਤੁਹਾਡਾ ਪਿਛਲਾ ਰਵੱਈਆ, ਪਿਛਲਾ ਵਰਤਾਰਾ ਇਹ ਰਿਹਾ, ਤਾਂ ਸਾਨੂੰ ਤਾਂ ਹੁਣ ਇਹ ਵੀ ਲੱਗਣ ਲੱਗ ਗਿਆ ਕਿ ਤੁਸੀਂ ਜਿਹੜਾ ਇਹ ਕਰਜ਼ ਮਾਫ ਕਰਨ ਲੱਗੇ ਹੋ, ਇਹ ਇਕੱਲਾ ਲੁਧਿਆਣੇ ਵਾਲੀ ਜਿਹੜੀ ਸੀਟ ਹੈਗੀ ਉਥੋਂ ਦੇ ਹੀ ਲੋਕਾਂ ਦਾ ਹੀ ਕੀਤਾ ਹੋਣਾ, ਵੋਟਾਂ ਦੇ ਲਈ ਕੀਤਾ ਹੋਣਾ, ਕਿਉਂਕਿ ਉਥੋਂ ਦੇ ਜਿਹੜੇ ਇੰਡਸਟਰੀਅਲਿਸਟ ਸੀਗੇ ਉਹਨਾਂ ਦਾ ਵੀ ਤਾਂ ਤੁਸੀਂ ਵਨ ਟਾਈਮ ਸੈਟਲਮੈਂਟ ਕਰਕੇ ਉਹ ਕੀਤਾ ਹੀ ਆ। ਅਸੀਂ ਨਹੀਂ ਕਹਿੰਦੇ ਮਾੜਾ ਕੀਤਾ, ਬਹੁਤ ਚੰਗਾ ਕੀਤਾ, ਬਹੁਤ ਵਧੀਆ ਕੀਤਾ, ਪਰ ਉਹਨਾਂ ਦਾ ਹੀ ਕੀਤਾ ਨਾ, ਲੁਧਿਆਣੇ ਦੇ ਲੁਧਿਆਣੇ ਦੇ ਲੋਕਾਂ ਦਾ ਹੀ ਕੀਤਾ, ਲੁਧਿਆਣੇ ਦੇ ਇੰਡਸਟਰੀਅਲਿਸਟ ਦਾ ਹੀ ਕੀਤਾ। ਤੇ ਫਿਰ ਤਾਂ ਹੋ ਸਕਦਾ ਵੀ ਇਹ ਕਰਜ਼ਾ ਵੀ ਤੁਸੀਂ ਉਹਨਾਂ ਦਾ ਹੀ ਮਾਫ ਕੀਤਾ ਹੋਵੇ। ਆਉਣ ਵਾਲੇ ਸਮੇਂ 'ਚ ਹੋ ਸਕਦਾ ਰਿਪੋਰਟਾਂ ਨਿਕਲੀ ਆਉਣ। ਵੈਸੇ ਆਰਟੀਆਈ ਲੈਣੀ ਤੁਹਾਡੀ ਸਰਕਾਰ ਦੇ ਵਿੱਚ ਬਹੁਤ ਔਖਾ ਕੰਮ ਆ। ਜਿਹੜੀ ਆਰਟੀਆਈ ਲਈ ਤੁਸੀਂ ਕਦੇ ਲੜਦੇ ਰਹੇ ਹੋ, ਉਹ ਆਰਟੀਆਈ ਅੱਜ ਕੱਲ੍ਹ ਮਿਲਦੀ ਨਹੀਂ ਲੋਕਾਂ ਨੂੰ। ਅੱਛਾ, ਫਿਰ ਉਸ ਤੋਂ ਬਾਅਦ ਜਿਹੜਾ ਮਜ਼ਦੂਰ ਵਰਗ ਕਰਜ਼ਈ ਹੋਇਆ ਆਰਥਿਕ ਪੱਖੋਂ, ਬਹੁਤ ਕੁੱਕੜਾਂ ਦੇ ਖੁੱਡਿਆਂ ਵਰਗੇ ਘਰਾਂ ਦੇ ਵਿੱਚ ਮਜ਼ਦੂਰ ਰਹਿ ਰਹੇ ਨੇ। ਤੁਸੀਂ ਜਾ ਕੇ ਵੇਖੋ ਪਿੰਡਾਂ ਦੇ ਵਿੱਚ, ਜਿਹੜਾ ਤੁਸੀਂ ਕਹਿੰਦੇ ਹੁੰਦੇ ਸੀ ਚੁੱਲ੍ਹਾ ਚੁੱਲ੍ਹਿਆਂ ਦੀ ਅੱਗ ਨਹੀਂ ਦੀਂਹਦੀ ਲੋਕਾਂ ਨੂੰ, ਜਿਹੜੇ ਮੁੱਖ ਮੰਤਰੀ, ਜਿਹੜੇ ਲੀਡਰ ਜਹਾਜ਼ਾਂ ਤੇ ਜਾਂਦੇ ਨੇ, ਉਹਨਾਂ ਨੂੰ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਖ ਰਹੀ। ਉਹ ਹੁਣ ਮਾਨ ਸਾਹਿਬ ਤੁਹਾਨੂੰ ਵੀ ਨਹੀਂ ਦਿਖ ਰਹੀ। ਤੁਸੀਂ ਚੰਡੀਗੜ੍ਹ ਤੋਂ, ਮੋਹਾਲੀ ਤੋਂ ਪਟਿਆਲੇ ਜਾਂਦੇ ਹੋ ਹੈਲੀਕਾਪਟਰ ਤੇ, ਪਟਿਆਲੇ ਤੋਂ ਸੰਗਰੂਰ ਜਾਂਦੇ ਹੋ ਹੈਲੀਕਾਪਟਰ ਤੇ, ਸੰਗਰੂਰ ਤੋਂ ਧੂਰੀ ਜਾਂਦੇ ਹੋ ਹੈਲੀਕਾਪਟਰ ਤੇ, ਧੂਰੀ ਤੋਂ ਕਿਸੇ ਪਿੰਡ 'ਚ ਜਾਂਦੇ ਹੋ ਫਿਰ ਵੀ ਹੈਲੀਕਾਪਟਰ ਤੇ। ਤੇ ਫਿਰ ਇਕੱਲੇ ਨਹੀਂ ਹੁੰਦੇ, ਅੱਧੀ ਦਿੱਲੀ ਤੁਹਾਡੇ ਨਾਲ ਹੁੰਦੀ ਆ। ਤੇ ਤੁਸੀਂ ਮਜ਼ਦੂਰਾਂ ਦੇ ਜੇ ਵਾਕਈ ਹੱਲ ਕਰਨਾ ਚਾਹੁੰਦੇ ਹੋ, ਬਹੁਤ ਰਾਹ ਨਿਕਲ ਆਉਣਗੇ, ਪਰ ਮਜ਼ਦੂਰ ਜਥੇਬੰਦੀਆਂ ਨਾਲ ਤੁਹਾਨੂੰ ਬੈਠਣਾ ਪਊਗਾ। ਉਹਨਾਂ ਦੇ ਨਾਲ ਤੁਹਾਨੂੰ ਨਫ਼ਰਤ ਨਹੀਂ ਕਰਨੀ ਚਾਹੀਦੀ। ਕਿਉਂ? ਕਿਉਂਕਿ ਜਿਹੜਾ ਤੁਸੀਂ ਸੰਤ ਰਾਮ ਉਦਾਸੀ ਦਾ ਗੀਤ ਗਾਉਂਦੇ ਰਹੇ ਹੋ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਉਹ ਉਹੀ ਕੰਮ ਕਾਮੇ ਨੇ। ਤੇ ਉਹਨਾਂ ਕਾਮਿਆਂ ਦੇ ਸਿਰ ਤੇ ਜੇ ਇੰਨਾ ਕਰਜ਼ ਹੋ ਗਿਆ ਤਾਂ ਉਹ ਹੋ ਕਿਉਂ ਗਿਆ? ਤੁਸੀਂ ਇਸ ਨੂੰ ਵੀ ਤੁਹਾਨੂੰ ਸਮਝਣਾ ਪੈਣਾ। ਅੱਜ ਦੇ ਟਾਈਮ ਜੇ ਤੁਸੀਂ ਚਲਾਈ ਹੋਈ ਆ ਮੁਹਿੰਮ, ਜਿਹੜੀ ਨਸ਼ਾ ਰੋਕੂ ਮੁਹਿੰਮ ਚਲਾਈ ਆ ਤੁਸੀਂ ਯੁੱਧ ਨਸ਼ਿਆਂ ਵਿਰੁੱਧ, ਸਭ ਤੋਂ ਵੱਧ ਜੇ ਚਿੱਟੇ ਦੇ ਨਾਲ, ਸਭ ਤੋਂ ਵੱਧ ਨਸ਼ੇ ਦੇ ਨਾਲ ਜੇ ਕੋਈ ਪੀੜਤ ਨੌਜਵਾਨ ਨੇ, ਉਹ ਐਸਸੀ ਭਾਈਚਾਰੇ ਦੇ ਨੇ, ਪਿੰਡਾਂ ਦੇ ਮਜ਼ਦੂਰਾਂ ਦੇ ਮਜ਼ਦੂਰਾਂ ਦੇ ਜਵਾਕ ਨੇ ਜਿਹੜੇ ਇਸ ਟਾਈਮ ਸਭ ਤੋਂ ਵੱਧ ਪੀੜਤ ਨੇ। ਚੋਰੀਆਂ ਵੀ ਤਾਂ ਵੱਧਦੀਆਂ, ਡਾਕੇ ਵੀ ਤਾਂ ਵੱਧਦੇ ਆ। ਇਸ ਦੇ ਪਿੱਛੇ ਕਾਰਨ ਆ ਕਾਰਨ ਇਹ ਆ ਵੀ ਖੇਤੀ ਦੇ ਵਿੱਚੋਂ ਮਜ਼ਦੂਰ ਬਾਹਰ ਹੋ ਗਏ। ਪਹਿਲਾਂ ਤਾਂ ਜ਼ਮੀਨ ਥੁੜੀ ਆ, ਲੋਕਾਂ 'ਚ ਵੰਡੀ ਗਈ ਆ, ਜਿਹੜੀ ਆਪਸ ਦੇ ਵਿੱਚ ਜਦੋਂ ਅੱਡ ਹੁੰਦੇ ਗਏ, ਅੱਡ ਹੁੰਦੇ ਗਏ, ਉਵੇਂ ਪਿੰਡਾਂ ਦੇ ਵਿੱਚ ਜ਼ਮੀਨਾਂ ਘਟੀਆਂ ਨੇ। ਫਿਰ ਉਦੋਂ ਬਾਅਦ ਛੋਟੀ ਕਿਸਾਨੀ ਦੇ ਕੋਲੇ ਜ਼ਮੀਨ ਤਾਂ ਕਰਕੇ ਵੀ ਘੱਟ ਰਹਿ ਗਈ ਵੀ ਉਹ ਕਰਜ਼ਈ ਹੋ ਗਏ। ਕਰਜ਼ਈ ਕਿਉਂ ਹੋ ਗਏ? ਗ੍ਰੀਨ ਰੈਵੋਲੂਸ਼ਨ ਕਰਕੇ ਕਰਜ਼ਈ ਹੋ ਗਏ। ਉਹਨਾਂ ਦੀ ਧਰਤੀ ਵੀ ਉਹਨਾਂ ਦਾ ਸਾਥ ਛੱਡ ਗਈ, ਜ਼ਹਿਰੀਲੀ ਹੋ ਗਈ, ਪਾਣੀ ਜ਼ਹਿਰੀਲੇ ਹੋ ਗਏ। ਤੇ ਜਿਹੜਾ ਜਿਹੜੀਆਂ ਫਸਲਾਂ ਹੁੰਦੀਆਂ ਸੀ, ਨਰਮਾ ਪੰਜਾਬ ਦੇ ਮਾਲਵੇ ਦਾ ਖਾਸ ਕ੍ਰੌਪ ਹੁੰਦੀ ਸੀ ਮਾਲਵੇ ਦੀ ਨਰਮਾ, ਤੇ ਨਰਮਾ ਅੱਜ ਤਬਾਹ ਹੋ ਕੇ ਰਹਿ ਗਿਆ। ਨਰਮੇ ਦੀ ਨਰਮੇ ਦੇ ਲਈ ਤੁਸੀਂ ਕੀ ਕੀਤਾ ਮਾਨ ਸਾਹਿਬ? ਤੁਸੀਂ ਡਾਇਵਰਸੀਫਿਕੇਸ਼ਨ ਲਈ ਕੀ ਕੀਤਾ? ਤੁਸੀਂ ਬਦਲਵਾਂ ਰੂਪ ਲੈ ਕੇ ਆਉਣਾ ਸੀਗਾ। ਤੁਸੀਂ ਕਿਹਾ ਸੀ ਕਿ ਅਸੀਂ ਖੇਤੀ ਨੀਤੀ ਬਣਾਵਾਂਗੇ, ਅਸੀਂ ਫਸਲਾਂ ਬਦਲਵੀਆਂ ਲਵਾਵਾਂਗੇ, ਤੇ ਤੁਸੀਂ ਤਾਂ ਐਤਕੀ ਕਹਿਤਾ ਵੀ ਲਾਓ, ਖੁੱਲਾ ਲਾਓ ਝੋਨਾ, ਕੋਈ ਚੱਕਰ ਨਹੀਂ। ਤੇ ਝੋਨਾ ਤੁਸੀਂ ਲੋਕ ਤਾਂ ਲਾਉਣਗੇ ਹੀ ਝੋਨਾ, ਕਿਉਂਕਿ ਲੋਕਾਂ ਕੋਲ, ਵੱਡੇ ਵਰਗ ਮਜ਼ਦੂਰਾਂ ਦੇ ਕੋਲੇ ਜਿਹੜੇ ਹਿੱਸੇ ਠੇਕੇ ਤੇ ਲੈ ਕੇ ਵਾਹੁੰਦੇ ਨੇ, ਜਿਹੜੇ ਛੋਟੇ ਕਿਸਾਨ ਨੇ, ਉਹਨਾਂ ਕੋਲ ਜ਼ਮੀਨਾਂ ਥੋੜੀਆਂ ਹੋਈਆਂ, ਉਹ ਉਹਨਾਂ ਲੋਕਾਂ ਤੋਂ ਜ਼ਮੀਨਾਂ ਲੈਂਦੇ ਨੇ ਠੇਕੇ ਤੇ ਜਿਹੜੇ ਲੋਕਾਂ ਦੇ ਕੋਲੇ ਸੈਂਕੜੇ ਏਕੜ, ਜਿੰਨੇ ਜਿਹੜੇ ਲੋਕਾਂ ਦੇ ਕੋਲੇ ਹਜ਼ਾਰਾਂ ਏਕੜ ਜ਼ਮੀਨਾਂ ਨੇ, ਉਹਨਾਂ ਤੋਂ ਵੀ ਠੇਕੇ ਤੇ ਲੈਂਦੇ ਨੇ, ਉਹਨਾਂ ਤੋਂ ਠੇਕੇ ਤੇ ਲੈ ਕੇ ਵਾਹੁੰਦੇ ਨੇ, ਬੀਜਦੇ ਨੇ। ਪਚੱਤਰ ਪਚੱਤਰ ਹਜ਼ਾਰ ਨੂੰ ਠੇਕੇ ਹੋਏ ਪਏ ਨੇ। ਤੇ ਉਦੋਂ ਬਾਅਦ ਰੇਹਾਂ ਸਪਰੇਹਾਂ ਜਿਹੜੀਆਂ ਕੰਪਨੀਆਂ ਇਹਨਾਂ ਦੇ ਰੇਟ ਤਾਂ ਵੱਧਦੇ ਤੁਰੇ ਜਾਂਦੇ ਨੇ, ਲੋਕਾਂ ਦੀਆਂ ਫਸਲਾਂ ਦੇ ਰੇਟ ਵੱਧਦੇ ਨਹੀਂ। ਤੁਸੀਂ ਇੱਕ ਸਾਲ ਮੂੰਗੀ ਤੇ ਐਮਐਸਪੀ ਦਿੱਤੀ ਤੇ ਇੱਕ ਵੀ ਬੰਦੇ ਦੀ ਕ੍ਰੌਪ ਮੂੰਗੀ ਐਸ ਐਮਐਸਪੀ ਤੇ ਨਹੀਂ ਵਿਕੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਕਿਹਾ ਸੀ ਜਿੰਨੇ ਦੀ ਘੱਟ ਵਿਕੂਗੀ, ਸਪੋਜ਼ ਤੁਸੀਂ ਬਿਆਸੀ ਸੌ ਦਿੱਤਾ ਸੀਗਾ, ਐਮਐਸਪੀ ਦਿੱਤੀ ਸੀ ਬਿਆਸੀ ਸੌ, ਤੇ ਬਿਆਸੀ ਸੌ ਨੂੰ ਜਿਹਦੀ ਨਹੀਂ ਵਿਕੀ, ਜਿਹਦੀ ਪਚੱਤਰ ਸੌ ਨੂੰ ਵਿਕ ਗਈ, ਤੇ ਬਚਿਆ ਹੋਇਆ ਜਿਹੜਾ ਸੱਤ ਸੌ ਹੋਊਗਾ ਅਸੀਂ ਦੇਵਾਂਗੇ। ਤੁਸੀਂ ਦਿੱਤਾ ਨਹੀਂ ਮੁੜ ਕੇ। ਜਿਹੜਾ ਤੁਸੀਂ ਬਦਲਵਾਂ ਰੂਪ ਲੈ ਕੇ ਆਉਣਾ ਸੀ ਕ੍ਰੌਪਸ ਦਾ, ਉਹ ਆਉਂਦਾ ਤਾਂ ਹੋ ਸਕਦਾ ਮਜ਼ਦੂਰਾਂ ਨੂੰ ਕੋਈ ਮਾੜਾ ਮੋਟਾ ਸੁੱਖ ਦਾ ਸਾਹ ਮਿਲਦਾ। ਕਿਉਂ? ਕਿਉਂਕਿ ਨਰਮੇ ਦੀ ਜਦੋਂ ਕ੍ਰੌਪ ਹੁੰਦੀ ਸੀ ਨਾ ਮਾਨ ਸਾਹਿਬ, ਉਦੋਂ ਨਰਮਾ ਬੀਜਿਆ ਗਿਆ, ਕਰੰਡ ਹੋ ਗਿਆ, ਮਜ਼ਦੂਰਾਂ ਦੀ ਲੋੜ ਹੈ, ਖੇਤਾਂ ਦੇ ਮਜ਼ਦੂਰਾਂ ਨੇ ਕੰਮ ਕਰਨਾ, ਸਾਰਾ ਸਾਰਾ ਪਰਿਵਾਰ ਕੰਮ ਕਰਦੇ ਸੀ। ਇਹੋ ਜਿਹੇ ਬੰਦੇ ਵੀ ਤੁਸੀਂ ਵੀ ਵੇਖੇ ਹੋਵੋਗੇ, ਪਿੰਡਾਂ ਚੋਂ ਗਏ ਹੋ, ਆਮ ਘਰ ਦੇ ਹੋ ਤੁਸੀਂ ਤਾਂ, ਤੁਸੀਂ ਵੀ ਵੇਖੇ ਹੋਣਗੇ ਜਿਹੜੇ ਸਾਰੇ ਸਾਰੇ ਲੋਕ ਕੰਮ ਕਰਦੇ ਸੀ। ਫਿਰ ਉਸ ਤੋਂ ਬਾਅਦ ਉਹ ਵੀ ਇੱਥੇ ਜਦੋਂ ਹੁੰਦਾ ਸੀ ਤਾਂ ਕ੍ਰੌਪ ਮੰਨ ਲਓ ਵੀ ਕਰੰਡ ਹੋ ਗਈ, ਉਹ ਬੀਜਤੀ, ਉਦੋਂ ਬਾਅਦ ਉਹਦੀ ਕਰੰਡ ਭੰਨਣੀ ਪੈ ਗਈ, ਉਹ ਦੁਬਾਰੇ ਬੀਜਣੀ ਪੈ ਗਈ। ਉਸ ਤੋਂ ਬਾਅਦ ਕੱਖ ਕੱਢਣ ਦਾ ਕੰਮ ਚੱਲ ਪਿਆ, ਉਸ ਤੋਂ ਬਾਅਦ ਸਪਰੇਹਾਂ ਦਾ ਕੰਮ ਚੱਲ ਪਿਆ, ਫਿਰ ਚੁਗਾਈ ਚੱਲ ਪਈ, ਚੁਗਾਈ ਤਿੰਨ ਚਾਰ ਚੋਣੀਆਂ ਚੁਗਦੇ, ਫਿਰ ਉਸ ਤੋਂ ਬਾਅਦ ਤਿੰਨ ਚਾਰ ਵਾਰੀ ਚੁਗਣ ਤੋਂ ਬਾਅਦ ਟੀਂਡੇ ਤੋੜਨ ਦਾ ਕੰਮ ਚੱਲਦਾ, ਉਦੋਂ ਬਾਅਦ ਲੱਕੜਾਂ ਪੱਟਣ ਦਾ ਕੰਮ ਚੱਲਦਾ, ਫਿਰ ਉਦੋਂ ਬਾਅਦ ਲੱਕੜਾਂ ਘਰੇ ਲੈ ਕੇ ਆਉਣ ਦਾ ਕੰਮ ਚੱਲਦਾ, ਫਿਰ ਟੀਂਡੇ ਛੱਤਾਂ ਤੇ ਜਿਹੜੇ ਸਿੱਟੇ ਹੁੰਦੇ ਸੀ ਅਖੀਰ ਤੇ ਤੋੜ ਕੇ ਉਹਨਾਂ ਨੂੰ ਘਰਾਂ ਦੇ ਵਿੱਚ ਕੱਢਣ ਦਾ ਕੰਮ ਚੱਲਦਾ। ਇੰਨਾ ਕੰਮ ਪਿੰਡਾਂ ਦੇ ਖੇਤਾਂ ਦੇ ਮਜ਼ਦੂਰਾਂ ਕੋਲ ਸੀ, ਪਰ ਉਹ ਖੋਹ ਲਿਆ ਗਿਆ। ਕਿਹਨੇ ਖੋਹ ਲਿਆ? ਝੋਨੇ ਨੇ ਖੋਹ ਲਿਆ, ਜਿਹੜੇ ਝੋਨੇ ਨੂੰ ਤੁਸੀਂ ਹੋਰ ਪ੍ਰਫੁੱਲਤ ਕਰਨ ਤੇ ਇਸ ਟਾਈਮ ਵੀ ਲੱਗੇ ਹੋਏ ਹੋ। ਕਹਿਣ ਨੂੰ ਕੁਛ ਹੀ ਕਹੀ ਜਾਓ, ਪਰ ਝੋਨਾ ਇਸ ਟਾਈਮ ਐਤਕੀ ਵੀ ਵਧਿਆ, ਹਰ ਸਾਲ ਝੋਨਾ ਵੱਧਦਾ, ਝੋਨੇ ਦਾ ਰਕਬਾ ਵਧੀ ਵਧੀ ਜਾਂਦਾ। ਤੇ ਫਿਰ ਉਸ ਤੋਂ ਬਾਅਦ ਝੋਨੇ ਦਾ ਰਕਬਾ ਵਧਣ ਤੋਂ ਬਾਅਦ ਮਜ਼ਦੂਰਾਂ ਨੇ ਤਾਂ ਪਿੰਡਾਂ ਦੇ ਪਿੰਡਾਂ ਦੇ ਮਜ਼ਦੂਰਾਂ ਨੇ ਤਾਂ ਬਾਹਰ ਹੋਣਾ ਹੀ ਆ ਖੇਤਾਂ ਦੇ ਵਿੱਚੋਂ। ਕੱਖ ਕੱਢਣ ਦੀ ਲੋੜ ਨਹੀਂ, ਸਪਰੇਅ ਕੀਤੀ ਜਾਂਦੀ ਆ। ਅੱਛਾ, ਉਸ ਤੋਂ ਬਾਅਦ ਖਾਲਾਂ ਦੇ ਵਿੱਚੋਂ ਖਾਲ ਸਵਾਰਨ ਦੀ ਲੋੜ ਨਹੀਂ, ਖਾਲਾਂ ਦੇ ਵਿੱਚੋਂ ਕੱਖ ਪੱਠਾ ਕੱਢਣ ਦੀ ਲੋੜ ਨਹੀਂ, ਸਪਰੇਅ ਕਰ ਦਿੱਤੀ ਜਾਂਦੀ ਆ। ਪਿੰਡਾਂ ਦੇ ਮਜ਼ਦੂਰ ਇਸ ਟਾਈਮ ਟੋਟਲ ਵਿਹਲੇ ਨੇ। ਉਹਨਾਂ ਦਾ ਜਿਹੜਾ ਬਦਲ ਆਇਆ ਸੀ, ਜਿਹਨੂੰ ਤੁਸੀਂ ਨਰੇਗਾ ਵਾਲਾ ਕੰਮ ਕੀਤਾ ਸੀ, ਮਨਰੇਗਾ ਵਾਲਾ, ਉਹਦੇ ਤਹਿਤ ਵੀ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ। ਸੌ ਦਿਨ ਵੀ ਕੰਮ ਨਹੀਂ ਮਿਲਦਾ ਲੋਕਾਂ ਨੂੰ, ਸੌ ਦਿਨ ਤਾਂ ਬਾਹਲੇ ਕਹਤੇ, ਵੀਹ ਪੱਚੀ ਦਿਨ ਕੰਮ ਮਿਲਦਾ, ਉਹਦੇ 'ਚ ਵੀ ਕਿਹੜੇ ਹਿਸਾਬ ਨਾਲ ਕੰਮ ਮਿਲਦਾ ਤੁਹਾਡੇ ਸਾਹਮਣੇ ਆ।
ਇਸ ਕਰਕੇ ਜੇ ਵਾਕਈ ਹੀ ਤੁਸੀਂ ਮਜ਼ਦੂਰਾਂ ਦਾ ਹਾਲ ਸੁਧਾਰਨਾ ਚਾਹੁੰਦੇ ਹੋ ਨਾ, ਪਹਿਲਾਂ ਤਾਂ ਤੁਹਾਨੂੰ ਸਾਰਾ ਕਰਜ਼ਾ ਮਾਫ ਕਰਨਾ ਪਊ। ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਜਿਹੜੀਆਂ ਲੋਕਾਂ ਦੇ, ਜਿਹੜੀ ਗੱਲ ਪਿੱਛੇ ਕੀਤੀ ਆ ਆਪਾਂ ਕਿ ਲੋਕਾਂ ਦੇ ਘਰਾਂ ਦੀਆਂ ਫਰਿੱਜਾਂ ਚੱਕ ਕੇ ਲੈ ਜਾਂਦੀਆਂ, ਕੂਲਰ ਚੱਕ ਕੇ ਲੈ ਜਾਂਦੀਆਂ, ਵੱਡੇ ਲੋਕਾਂ ਤੇ ਵਿਆਜ ਲਾਉਂਦੀਆਂ ਨੇ ਵੱਡੇ ਪੱਧਰ ਤੇ। ਤੁਹਾਨੂੰ ਪਿੰਡਾਂ ਦੇ ਤੁਸੀਂ ਲੋਕਾਂ ਤੋਂ ਪੁੱਛ ਕੇ ਵੇਖੋਗੇ, ਮਜ਼ਦੂਰ ਯੂਨੀਅਨਾਂ ਤੋਂ ਪੁੱਛ ਕੇ ਵੇਖੋਗੇ, ਐਗਜ਼ਾਮਪਲਸ ਪਈਆਂ ਨੇ ਉਹਨਾਂ ਕੋਲੇ। ਆਏ ਦਿਨ ਪਿੰਡਾਂ ਦੇ ਵਿੱਚ ਇਹ ਕੰਮ ਹੁੰਦਾ ਕਿ ਆ ਕੇ ਮਲਟੀਨੈਸ਼ਨਲ ਕੰਪਨੀਆਂ ਦੇ ਗੁੰਡੇ, ਜਿਹੜੇ ਉਹ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੀ ਮਜ਼ਦੂਰਾਂ ਦੇ ਮੁੰਡੇ ਹੁੰਦੇ ਨੇ, ਉਹ ਅੱਠ ਅੱਠ ਦਸ ਹਜ਼ਾਰ ਤੇ ਰੱਖੇ ਹੁੰਦੇ ਨੇ, ਉਹਨਾਂ ਨੂੰ ਥਾਪੜਾ ਦੇ ਕੇ ਭੇਜਿਆ ਜਾਂਦਾ ਕਿ ਤੁਸੀਂ ਕੁਛ ਮਰਜ਼ੀ ਕਰਦੇ ਹੋ, ਬਸ ਤੁਸੀਂ ਪੈਸੇ ਉਗਰਾਹ ਕੇ ਲੈ ਕੇ ਆਉਣੇ ਆ। ਤੇ ਉਹ ਆ ਕੇ, ਮੇਰੇ ਪਿੰਡ ਦੀ ਘਟਨਾ ਕਿ ਬਾਰ ਮੂਹਰੇ ਬੈਠ ਗਏ, ਉਹ ਬੰਦੇ ਮਜ਼ਦੂਰ ਸੀਗਾ, ਉਹਦੀ ਲੱਤ ਟੁੱਟ ਗਈ, ਛੇ ਮਹੀਨੇ ਮੰਜੇ ਤੇ ਪਿਆ ਰਿਹਾ, ਉਹਦੇ ਕੋਲੋਂ ਕਿਸ਼ਤ ਨਹੀਂ ਭਰੀ ਗਈ। ਕਿਸ਼ਤ ਨਾ ਭਰਨ ਦੀ ਸੂਰਤ ਦੇ ਵਿੱਚ ਉਹ ਕਰਜ਼ਈ ਹੋ ਗਿਆ, ਕਿਸ਼ਤ ਟੁੱਟੀ ਤੇ ਫਿਰ ਉਸ ਤੋਂ ਬਾਅਦ ਉਹਦੇ ਘਰੇ ਆ ਕੇ ਉਹਨੂੰ ਉਹਦਾ ਘਰ ਘੇਰ ਕੇ ਬਹਿ ਜਾਂਦੇ ਸੀ ਗੁੰਡੇ, ਤੇ ਪਿੰਡ ਦੇ ਲੋਕਾਂ ਨੇ ਖਹਿੜਾ ਛਡਵਾਇਆ ਸੀ ਉਹਨਾਂ ਦਾ। ਇਹ ਤੇ ਹਰੇਕ ਆਧਾਰ ਕਾਰਡ ਫਰੋਲ ਲਓ ਪਿੰਡਾਂ ਦੇ ਮਜ਼ਦੂਰਾਂ ਦੇ, ਹਰੇਕ ਕਰਜ਼ਈ ਆ ਆਧਾਰ ਕਾਰਡਾਂ ਤੇ, ਤੇ ਇੰਨੇ ਜ਼ਿਆਦੇ ਵਿਆਜ ਲੱਗੀ ਜਾਂਦਾ ਵੀ ਜੇ ਕਿਸੇ ਬੰਦੇ ਨੇ ਦਸ ਬਾਰਾਂ ਹਜ਼ਾਰ ਦਾ ਵੀ ਕਰਜ਼ਾ ਲੈ ਲਿਆ ਤੇ ਉਹ ਕਰਜ਼ਾ ਪੰਜ ਸੱਤ ਸਾਲ ਨਹੀਂ ਲਹਿੰਦਾ ਤੇ ਲੱਖ ਰੁਪਈਆ ਵੀ ਕਰਜ਼ਾ ਬਣ ਜਾਂਦਾ। ਇਹੋ ਜਿਹਾ ਹਾਲ ਵੀ ਹੋਇਆ ਪਿਆ। ਜੇ ਤੁਸੀਂ ਵਾਕਈ ਮਜ਼ਦੂਰਾਂ ਦੇ ਹਾਲ ਸੁਧਾਰਨਾ ਚਾਹੁੰਦੇ ਹੋ ਮਾਨ ਸਾਹਿਬ, ਪਹਿਲੀ ਗੱਲ ਤਾਂ ਤੁਹਾਨੂੰ ਉਹ ਕੰਮ ਬੰਦ ਕਰਨਾ ਪੈਣਾ ਜਿਹਦੇ ਤਹਿਤ ਤੁਸੀਂ ਮਜ਼ਦੂਰਾਂ ਦੇ ਮਜ਼ਦੂਰਾਂ ਜਿਨ੍ਹਾਂ ਕੋਲੇ, ਤੁਸੀਂ ਤਾਂ ਮਜ਼ਦੂਰ ਵਧਾਉਣ ਤੇ ਲੱਗੇ ਹੋਏ ਹੋ, ਜਿਨ੍ਹਾਂ ਕੋਲੇ ਪੰਜ ਚਾਰ ਕਿੱਲੇ, ਕੋਈ ਪੰਜ ਚਾਰ ਕਨਾਲਾਂ ਜ਼ਮੀਨ ਸੀ, ਤੁਸੀਂ ਤਾਂ ਉਹ ਵੀ ਖੋਹਣ ਤੇ ਆ ਗਏ ਕਿ ਉਹ ਖੋਹੋਗੇ ਤੁਸੀਂ, ਉਹ ਵੀ ਮਜ਼ਦੂਰ ਬਣਨਗੇ। ਫਿਰ ਇਹ ਗੱਲ ਵੀ ਆ ਵੀ ਤੁਸੀਂ ਜਿਹੜੀਆਂ ਹਜ਼ਾਰਾਂ ਏਕੜ ਜ਼ਮੀਨਾਂ ਪਈਆਂ ਨੇ ਵਿਹਲੀਆਂ, ਜਿਹੜੀਆਂ ਹਜ਼ਾਰਾਂ ਏਕੜ ਜ਼ਮੀਨਾਂ ਪਈਆਂ ਨੇ ਵੱਡੇ ਵੱਡੇ ਸ਼ਾਹੂਕਾਰਾਂ ਕੋਲੇ, ਵੱਡੇ ਵੱਡੇ ਜਗੀਰਦਾਰਾਂ ਕੋਲੇ, ਤੁਸੀਂ ਇਹ ਵੇਖ ਲਓ ਕੈਪਟਨ ਅਮਰਿੰਦਰ ਕੇ ਲਾਣੇ ਬਾਣੇ ਕੋਲੇ ਕਿੰਨੀ ਜ਼ਮੀਨ ਹੋਊਗੀ, ਬਾਦਲ ਪਿੰਡ ਕੇ ਲਾਣੇ ਬਾਣੇ ਕੋਲੇ ਕਿੰਨੀ ਜ਼ਮੀਨ ਹੋਊਗੀ। ਤੁਹਾਨੂੰ ਐਗਜ਼ਾਮਪਲ ਦੇ ਦਿੰਨੇ ਆ, ਬੱਤੀ ਸੌ ਕਿੱਲੇ ਦਾ ਰਕਬਾ ਹੈ ਬਾਦਲ ਪਿੰਡ ਦਾ ਤੇ ਉਹਦੇ ਵਿੱਚੋਂ ਅਠਾਈ ਸੌ ਕਿੱਲਾ ਬਾਦਲ ਕੇ ਕੁਛ ਘਰਾਂ ਕੋਲੇ ਆਗਾ, ਉਸ ਤੋਂ ਬਾਅਦ ਸੋਲਾਂ ਘਰਾਂ ਦੇ ਕੋਲੇ ਦੋ ਸੌ ਕਿੱਲਾ ਤੇ ਉਸ ਤੋਂ ਬਾਅਦ ਜਿਹੜਾ ਦੋ ਸੌ ਕਿੱਲਾ ਬਚ ਗਿਆ ਉਹ ਸਾਰੇ ਪਿੰਡ ਦੇ ਕੋਲੇ ਆ, ਕਿਸੇ ਕੋਲੇ ਦੋ ਕਨਾਲਾਂ, ਕਿਸੇ ਕੋਲੇ ਚਾਰ ਕਨਾਲਾਂ। ਉਹਨਾਂ ਦੀ ਤੁਸੀਂ ਜੇ ਤੁਸੀਂ ਹੋਰ ਕੱਖ ਨਹੀਂ ਨਾ ਕਰ ਸਕਦੇ, ਤੁਹਾਨੂੰ ਜਿਹੜਾ ਸਾਢੇ ਸਤਾਰਾਂ ਏਕੜ ਵਾਲਾ ਕਾਨੂੰਨ ਬਣਿਆ ਹੋਇਆ ਸੀ ਉਹ ਲਾਗੂ ਕਰਨਾ ਚਾਹੀਦਾ। ਜਿਹੜਾ ਤੁਸੀਂ ਹਜ਼ਾਰਾਂ ਏਕੜ ਜੰਗੀਰਦਾਰਾਂ ਕੋਲ ਜ਼ਮੀਨ ਪਈ ਆ, ਤੁਹਾਨੂੰ ਉਹ ਜ਼ਮੀਨ ਉਹਨਾਂ 'ਚ ਵੰਡਣੀ ਚਾਹੀਦੀ ਆ ਮਜ਼ਦੂਰਾਂ 'ਚ। ਜੇ ਉਹ ਲੋਕਾਂ ਦੇ ਖੇਤਾਂ ਦੇ ਵਿੱਚ ਧੱਕੇ ਖਾ ਸਕਦੇ ਨੇ, ਆਪਦਾ ਖੂਨ ਪਸੀਨਾ ਨਿਚੋੜ ਸਕਦੇ ਨੇ, ਉੱਥੇ ਉਹ ਇੰਨਾ ਜ਼ਿਆਦਾ ਕੰਮ ਕਰ ਸਕਦੇ ਨੇ, ਸੋਚੋ ਜੇ ਤੁਸੀਂ ਉਹਨਾਂ ਨੂੰ ਜ਼ਮੀਨ ਦੇ ਦਿਓ, ਉਹ ਤੁਹਾਡੇ ਪੰਜਾਬ ਨੂੰ ਕਿੱਥੇ ਲੈ ਜਾਣਗੇ, ਤੁਹਾਡੀ ਸਟੇਟ ਨੂੰ ਕਿੱਥੇ ਲੈ ਜਾਣਗੇ। ਤੁਹਾਨੂੰ ਤੁਹਾਡੀ ਮਰਜ਼ੀ ਦੀ, ਤੁਹਾਡੇ ਮੂੰਹ ਚੋਂ ਕੱਢੀ ਹੋਈ ਜਿਹੜੀ ਚੀਜ਼ ਹੋਊਗੀ, ਜਿਹੜਾ ਨਾਮ ਤੁਸੀਂ ਜਿਹੜੀ ਚੀਜ਼ ਦਾ ਮੂੰਹ ਚੋਂ ਕੱਢੋਗੇ ਆਪਦੇ, ਉਹੀ ਚੀਜ਼ ਤੁਹਾਨੂੰ ਉਗਾ ਕੇ ਦੇਣਗੇ। ਤੁਸੀਂ ਦੁਨੀਆ ਦੇ ਕਿਸੇ ਮਰਜ਼ੀ ਕੋਨੇ 'ਚ ਜਾ ਕੇ ਵੇਚਿਓ, ਨਾਲੇ ਆਪ ਪੈਸਾ ਵਟਿਓ, ਆਪਦੇ ਸੂਬੇ ਦੇ ਹਾਲਾਤ ਸੁਧਾਰਿਓ, ਨਾਲੇ ਉਹਨਾਂ ਮਜ਼ਦੂਰਾਂ ਦੇ ਹਾਲਾਤ ਸੁਧਾਰਿਓ। ਪਰ ਤੁਸੀਂ ਏਡਾਂ ਦੇ ਅਠਾਹਠ ਅਠਾਹਠ ਕਰੋੜ ਰੁਪਈਆ ਮਾਫ ਕਰਨਾ ਤਿੰਨ ਚਾਰ ਪਿੰਡਾਂ ਦੇ ਪਿੱਛੇ ਇੱਕ ਮਜ਼ਦੂਰ ਦਾ, ਕੀ ਖੱਟਣਾ ਚਾਹੁੰਦੇ ਹੋ ਤੁਸੀਂ ਇਹਦੇ ਵਿੱਚੋਂ? ਸੋ ਇੰਨੀਆਂ ਗੱਲਾਂ ਸੀ। ਇਹ ਗੱਲਾਂ ਮਾਨ ਸਾਹਿਬ ਜੇ ਤੁਸੀਂ ਇਹਨਾਂ ਤੇ ਅਮਲ ਕਰੋਗੇ ਤਾਂ ਵਾਕਿਆ ਹੀ ਅਸੀਂ ਮੰਨਾਂਗੇ ਕਿ ਤੁਸੀਂ ਪੰਜਾਬ ਦੇ ਪੁੱਤ ਹੋ, ਤੁਸੀਂ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਐਸਸੀ ਭਾਈਚਾਰੇ ਲਈ, ਪੰਜਾਬ ਦੇ ਮਜ਼ਦੂਰ ਵਰਗ ਦੇ ਲਈ, ਪੰਜਾਬ ਦੇ ਪਛੜੇ ਵਰਗ ਦੇ ਲਈ ਤੁਸੀਂ ਕੁਝ ਕਰ ਰਹੇ ਹੋ। ਨਹੀਂ ਤਾਂ ਤੁਹਾਡਾ ਇਹ ਬਿਲਕੁਲ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਤੁਹਾਡਾ ਫੈਸਲਾ ਹੈ। ਮਜ਼ਦੂਰ ਸਿਰਫ ਵੋਟਾਂ ਹੀ ਨਹੀਂ ਹੁੰਦੇ ਮਾਨ ਸਾਹਿਬ, ਮਜ਼ਦੂਰ ਪੌੜੀ ਦਾ ਸਭ ਤੋਂ ਹੇਠਲਾ ਡੰਡਾ ਨੇ, ਜਿਹਤੇ ਪੈਰ ਧਰ ਕੇ ਹੋਰ ਟੰਬਿਆਂ ਤੇ ਚੜਿਆ ਜਾਂਦਾ, ਹੋਰ ਮੰਜ਼ਿਲ ਤੇ ਚੜਿਆ ਜਾਂਦਾਗਾ, ਕੋਠੇ ਤੇ ਚੜਿਆ ਜਾਂਦਾ। ਜਮਾ ਹੇਠਲਾ ਡੰਡਾ ਨੇ ਮਜ਼ਦੂਰ, ਜਿਹੜੇ ਸਾਰੀ ਦੁਨੀਆ ਦਾ ਢਿੱਡ ਭਰੀ ਜਾਂਦੇ ਨੇ, ਸਾਰੀ ਦੁਨੀਆ ਦੀ ਹਰ ਇੱਕ ਚੀਜ਼ ਬਣਾ ਰਹੇ ਨੇ, ਚਾਹੇ ਕੋਈ ਲੱਕੜ ਦੀ ਕੋਈ ਚੀਜ਼ ਬਣਾਉਣੀ ਹੋਵੇ, ਚਾਹੇ ਲੋਹੇ ਦੀ ਬਣਾਉਣੀ ਹੋਵੇ, ਚਾਹੇ ਇਮਾਰਤ ਖੜੀ ਕਰਨੀ ਹੋਵੇ, ਹਰ ਚੀਜ਼ ਸੂਈ ਤੋਂ ਲੈ ਕੇ ਜਹਾਜ਼ ਤੱਕ ਮਜ਼ਦੂਰ ਬਣਾ ਰਹੇ ਨੇ। ਪਰ ਮਜ਼ਦੂਰਾਂ ਦੇ ਹਾਲਾਤ ਮਾੜੇ ਨੇ ਤੇ ਤੁਸੀਂ ਉਹ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕਰਨ ਦੀ ਬਜਾਏ ਉਹਨਾਂ ਨਾਲ ਮਜ਼ਾਕ ਕਰਨ ਤੇ ਲੱਗੇ ਹੋਏ ਹੋ। ਬਹੁਤ ਅਫਸੋਸ ਦੀ ਗੱਲ ਆ। ਤੁਹਾਡੇ ਤੋਂ ਸਾਨੂੰ ਇਹ ਆਸ ਬਿਲਕੁਲ ਨਹੀਂ ਸੀ। ਸਾਨੂੰ ਤਾਂ ਉਦੋਂ ਵੀ ਇਹ ਆਸ ਨਹੀਂ ਸੀ ਕਿ ਜਦੋਂ ਅਸੀਂ ਪੰਜਾਬ ਦੇ ਮਜ਼ਦੂਰ ਯੂਨੀਅਨਾਂ ਵਾਲਿਆਂ ਕੋਲੋਂ ਇਹ ਸੁਣਿਆ ਕਿ ਤੁਸੀਂ ਉਹਨਾਂ ਨੂੰ ਪੰਦਰਾਂ ਵਾਰ ਮੀਟਿੰਗਾਂ ਦਿੱਤੀਆਂ ਤੇ ਮੀਟਿੰਗਾਂ ਦੇ ਕੇ ਉਸ ਤੋਂ ਬਾਅਦ ਜਦੋਂ ਉਹ ਤੁਹਾਨੂੰ ਚੰਡੀਗੜ੍ਹ ਮਿਲਣ ਦੇ ਲਈ ਆਏ, ਮੀਟਿੰਗ ਦੇ ਲਈ ਆਏ, ਤਾਂ ਉਸ ਦਿਨ ਤੁਸੀਂ ਉਹਨਾਂ ਨੂੰ ਇਹ ਕਹਿ ਕੇ ਲਾਰਾ ਲਾ ਦਿੱਤਾ ਕਿ ਅੱਜ ਤਾਂ ਮੰਤਰੀ ਸਾਹਿਬ ਹੈ ਨਹੀਂ ਗੇ, ਅੱਜ ਤਾਂ ਮੁੱਖ ਮੰਤਰੀ ਸਾਹਿਬ ਹੈ ਨਹੀਂ ਗੇ। ਤੁਹਾਡੀ ਕੋਠੀ ਦੇ ਵਿੱਚੋਂ ਉਹਨਾਂ ਨੂੰ ਬੇਰੰਗ ਮੁੜਨਾ ਪਿਆ, ਉਹਨਾਂ ਦੀ ਗੱਲ ਵੀ ਨਹੀਂ ਸੁਣੀ ਗਈ। ਸੋ ਇੰਨੀਆਂ ਗੱਲਾਂ ਕਰਨੀਆਂ ਸੀ। ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਦੋਸਤਾਂ ਮਿੱਤਰਾਂ ਨੂੰ ਗੁਜ਼ਾਰਿਸ਼ ਹੈ ਕਿ ਵੇਖਦੇ ਰਹੋ। hanji bai, ਹਰ ਇੱਕ ਸੰਡੇ ਜਾਂ ਸੈਟਰਡੇ ਤੁਹਾਨੂੰ ਪਹਿਲਾਂ ਮੈਸੇਜ ਕਰਕੇ, ਪਹਿਲਾਂ ਪੋਸਟ ਪਾ ਕੇ ਇਹ ਮਿਲ ਜਾਇਆ ਕਰਨਾ ਕਿ ਕਿੱਥੇ ਸੈਟਰਡੇ ਨੂੰ ਆਪਾਂ ਲਾਈਵ ਹੋ ਰਹੇ ਹਾਂ ਜਾਂ ਸੰਡੇ ਨੂੰ ਹੋ ਰਹੇ ਹਾਂ, ਤੇ ਇਹਨਾਂ ਦੋਨੋਂ ਦਿਨਾਂ ਦੇ ਵਿੱਚੋਂ ਹਫ਼ਤੇ ਬਾਅਦ ਇੱਕ ਦਿਨ ਲਾਈਵ ਜ਼ਰੂਰ ਹੋਇਆ ਕਰਾਂਗੇ। ਤੇ ਹੌਲੀ ਹੌਲੀ ਆਪਾਂ ਇੱਕ ਸਮਾਂ ਜ਼ਰੂਰ ਰੱਖਾਂਗੇ ਕਿ ਚਾਹੇ ਸ਼ਨੀਵਾਰ ਨੂੰ ਰੱਖੀਏ, ਚਾਹੇ ਐਤਵਾਰ ਨੂੰ ਰੱਖੀਏ, ਕਿ ਇੱਕ ਸਮਾਂ ਚਾਹੇ ਸ਼ਾਮ ਨੂੰ ਪੰਜ ਵਜੇ, ਛੇ ਵਜੇ ਜਾਂ ਸਵੇਰ ਦਾ ਕੋਈ ਸਕੇਜੂਲ ਰੱਖਾਂਗੇ ਤੇ ਜ਼ਰੂਰ ਲਾਈਵ ਹੋਇਆ ਕਰਾਂਗੇ। ਤੇ ਉਸ ਲਾਈਵ ਦੇ ਵਿੱਚ ਅੱਜ ਦੀ ਤਰ੍ਹਾਂ ਹਫ਼ਤੇ ਦੇ ਵਿੱਚ ਜੋ ਵੀ ਸਰਕਾਰ ਨੇ ਕੋਈ ਵੱਡਾ ਫੈਸਲਾ ਕੀਤਾ ਹੋਊ ਜਾਂ ਕੋਈ ਵੱਡੀ ਘਟਨਾ ਵਾਪਰੀ ਹੋਊਗੀ, ਉਸ ਤੇ ਖੁੱਲੀ ਗੱਲਬਾਤ ਰੱਖਿਆ ਕਰਾਂਗੇ। ਵਧੀਆ ਜਾਣਕਾਰੀ ਨਨਪਾਲ ਪਾਵ, ਬਹੁਤ ਧੰਨਵਾਦ ਬਾਈ ਜੀ। ਸਹੀ ਗੱਲ ਕਮਲ, ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੇਖਦੇ ਹਾਂ ਕਿ ਇਦੂ ਬਾਅਦ ਮਾਨ ਸਾਹਿਬ ਮਜ਼ਦੂਰਾਂ ਦੇ ਹਾਲਾਤ ਕੋਈ ਸੁਧਾਰਨ ਦੀ ਕੋਸ਼ਿਸ਼ ਕਰਨਗੇ ਕਿ ਨਹੀਂ, ਪਰ ਆਸ ਬਹੁਤ ਘੱਟ ਹੈ, ਕਿਉਂਕਿ ਜਿੱਡਾ ਜ਼ਿਆਦਾ ਦਿੱਲੀ ਦਾ ਗਲਬਾ ਪੈ ਚੁੱਕਿਆ, ਹੁਣ ਮਾਨ ਸਾਹਿਬ ਨੂੰ ਵੀ ਆਸ ਨਹੀਂ ਰਹੀ, ਆਪਾਂ ਤਾਂ ਕਿੱਥੋਂ ਆਸ ਕਰਾਂਗੇ। ਮਾਨ ਸਾਹਿਬ ਵੀ ਇਕੱਲੇ ਬਿਆਨ ਹੀ ਦਿੰਦੇ ਨੇ। ਮਾਨ ਸਾਹਿਬ ਨੂੰ ਵੀ ਮਜ਼ਦੂਰਾਂ ਦੇ ਵਿੱਚੋਂ ਕੱਲੀਆਂ ਹੁਣ ਵੋਟਾਂ ਹੀ ਦਿਖ ਰਹੀਆਂ ਨੇ, ਉਹ ਨਹੀਂ ਦਿਖ ਰਿਹਾ ਜਿਹੜਾ ਗੀਤ ਗਾਉਂਦੇ ਹੁੰਦੇ ਸੀ, ਮਗਦਾ ਰਹਿੰਦੇ ਸੂਰਜਾ ਕਮੀਆਂ ਦੇ ਵਿਹੜੇ। ਇਹ ਸੰਤ ਰਾਮ ਉਦਾਸੀ ਦਾ ਗੀਤ ਸੀ ਤੇ ਸੰਤ ਰਾਮ ਉਦਾਸੀ ਦੇ ਇਸ ਗੀਤ ਤੋਂ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਉਹ ਵਿਹਾਰ ਹੁੰਦਾ ਸੀ ਵੀ ਮਗਦਾ ਰਹਿੰਦੇ ਸੂਰਜਾ ਕਮੀਆਂ ਦੇ ਵਿਹੜੇ, ਅੱਖਾਂ ਦਾ ਨੂਰ ਹੁੰਦਾ ਸੀ, ਜਨੂਨ ਹੁੰਦਾ ਸੀ, ਉਹ ਸਾਨੂੰ ਸੱਚ ਲੱਗਦਾ ਸੀ। ਤੇ ਹੁਣ ਸਾਨੂੰ ਇਹ ਲੱਗ ਰਿਹਾ ਵੀ ਉਹ ਨਿਰਾ ਝੂਠ ਸੀ, ਉਹ ਸ਼ੈਤਾਨੀ ਭਰਿਆ ਉਹਨਾਂ ਦਾ ਜਿਹੜਾ ਵਿਹਾਰ ਸੀਗਾ, ਉਹਨਾਂ ਦਾ ਜਿਹੜਾ ਉਹ ਅੱਖਾਂ ਦਾ ਨੂਰ ਸੀ, ਉਹ ਸ਼ੈਤਾਨੀ ਸੀਗੀ, ਲੋਕਾਂ ਦੇ ਨਾਲ ਚਲਾਕੀ ਸੀਗੀ। ਤੇ ਹੁਣ ਤਾਂ ਸਾਨੂੰ ਮਾਨ ਸਾਹਿਬ ਦੀ ਜਿਹੜਾ ਕੋਈ ਮਾਨ ਸਾਹਿਬ ਕਿਤੇ ਵੀ ਖੜੇ ਹੋਣ ਸਟੇਜ ਤੇ, ਕਿਤੇ ਵੀ ਉਹਨਾਂ ਦਾ ਪੋਸਟਰ ਦਿਖੇ, ਤਾਂ ਸਾਨੂੰ ਇੱਕ ਗੀਤ ਯਾਦ ਆਉਂਦਾਗਾ ਕਿ ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਵੇਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੱਖ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਇਹ ਵੀ ਉਸੇ ਹੀ ਸੰਤ ਰਾਮ ਉਦਾਸੀ ਦਾ ਗੀਤ ਹੈ। ਵੇਖਦੇ ਰਹੋ। ਹਾਂਜੀ ਬਾਈ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।